ਹਾਂਜੀ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਸਾਧ ਸੰਗਤ ਜੀ, ਇੱਕ ਅੱਜ ਆਪਾਂ ਨੇ ਗੱਲ ਕਰਨੀ ਹੈ ਬਾਬਾ ਮਸਤ ਰਾਮ ਜੀ। ਬਾਬਾ ਮਸਤ ਰਾਮ ਜੀ ਦਾ ਡੇਰਾ ਹੈਗਾ ਜਟਾਣੇ ਪਿੰਡ, ਜਿਹੜਾ ਕਿ ਖਮਾਣੋ ਤੋਂ ਸਮਰਾਲਾ ਰੋਡ 'ਤੇ ਹੈ। ਖਮਾਣੋ ਤੋਂ ਸਮਰਾਲਾ ਹਾਈਵੇ ਦੇ ਉੱਪਰ ਹੈ। ਬਾਬਾ ਜੀ ਦੇ ਡੇਰੇ ਦੇ ਵਿੱਚ ਉੱਥੇ ਦਾਰੂ ਵੀ ਚੜ੍ਹਦੀ ਹੈ, ਠੀਕ ਹੈ ਜੀ। ਸਾਰਿਆਂ ਨੂੰ ਪਤਾ, ਜਿੰਨੇ ਬੰਦੇ ਵੀ ਮਤਲਬ ਵੀ ਉਸ ਏਰੀਏ ਦੇ ਨੇ। ਬਾਬਾ ਮਸਤ ਰਾਮ ਜੀ ਦੇ ਭਰਾ ਸੀਗੇ ਬਾਬਾ ਬੁੱਧ ਦਾਸ ਜੀ। ਬਾਬਾ ਬੁੱਧ ਦਾਸ ਜੀ ਦਾ ਡੇਰਾ ਹੈਗਾ ਬਸੀ ਪਠਾਣਾ ਦੇ ਵਿੱਚ। ਸਾਡਾ ਏਰੀਆ ਜੀ ਉਹ ਬਸੀ ਪਠਾਣਾ। ਮੇਰਾ ਬਾਪੂ ਬਹੁਤ ਬਾਬਾ ਬੁੱਧ ਦਾਸ ਜੀ ਨੂੰ ਮੰਨਦਾ ਸੀਗਾ। ਮੈਂ ਨਾਭੇ ਗੱਡੀ ਚਲਾਉਂਦਾ ਸੀਗਾ ਅਤੇ ਬਾਪੂ ਮੇਰਾ ਨਾਭੇ ਹੀਰਾ ਕੰਬਾਈਨਾਂ ਦਾ ਕੰਮ ਕਰਦਾ ਸੀਗਾ ਫੈਕਟਰੀ 'ਚ। ਤਾਂ ਮੈਂ ਤੁਹਾਨੂੰ ਘਟਨਾ ਦੱਸਦਾ ਜੀ। ਨਾਭੇ ਤੋਂ ਮੇਰਾ ਬਾਪੂ ਜਦੋਂ ਪਿੰਡ ਆਇਆ ਤਾਂ ਬਾਬਾ ਬੁੱਧ ਦਾਸ ਜੀ ਦੇ ਗਿਆ ਜੀ ਉੱਥੇ। ਬਾਬਾ ਬੁੱਧ ਦਾਸ ਜੀ ਦੇ ਗਏ ਤਾਂ ਮੱਥਾ ਟੇਕਣ ਤੇ ਦਾਰੂ ਚੜ੍ਹਦੀ। ਚਲੋ ਕੋਈ ਬੰਦੇ ਨੇ ਜੀ ਭੋਗ ਲਵਾ ਕੇ ਬਾਪੂ ਨੂੰ ਬੋਤਲ ਦੇ ਤੀ, ਠੀਕ ਹੈ ਜੀ। ਉਹਨੇ ਚੱਲ ਲੈ ਕੇ ਰੱਖ ਲਈ, ਕਿਉਂਕਿ ਜਿਹੜਾ ਕੋਈ ਭੋਗ ਜਿਸ ਚੀਜ਼ ਦਾ ਲੱਗਦਾ ਉਹ ਵੰਡ ਕੇ ਖਾਣੀ ਚਾਹੀਦੀ ਹੈ, ਕਦੇ ਵੀ ਨਹੀਂ ਇੱਦਾਂ ਮਤਲਬ ਵੀ ਇੱਕ ਬੰਦੇ ਨੂੰ ਖਾਣੀ ਚਾਹੀਦੀ ਹੈ ਨਾ। ਤਾਂ ਹੋਇਆ ਕੀ ਜੀ, ਉਹ ਬੋਤਲ ਭਾਈ ਬਾਪੂ ਨੇ ਮੇਰਾ ਲੈ ਕੇ ਨਾਭੇ ਪਹੁੰਚ ਗਿਆ। ਚਲੋ ਜਿੰਨੀ ਦੇਰ ਪੀਂਦੇ ਸੀਗੇ ਜੀ, ਪੀਂਦੇ ਸੀ, ਠੀਕ ਹੈ ਜੀ। ਮੇਰੇ ਬਾਪੂ ਨੇ ਮੈਨੂੰ ਫੋਨ ਕੀਤਾ, ਕਹਿੰਦਾ ਵੀ ਮੈਂ ਇੱਦਾਂ ਵੀ ਬਾਬਾ ਜੀ ਦੇ ਗਿਆ ਸੀ ਵੀ ਉੱਥੋਂ ਬੋਤਲ ਮਿਲੀ ਹੈ, ਵੀ ਚੱਲ ਤੂੰ ਆ ਜੀ ਸ਼ਾਮ ਨੂੰ। ਮੈਂ ਠੀਕ ਹੈ ਜੀ। ਚਲੋ ਅਸੀਂ ਪਿਓ ਪੁੱਤ ਦੋ ਜਣੇ ਪੀ ਲੈਂਦੇ ਸੀਗੇ ਜੀ। ਤਾਂ ਮੇਰੇ ਮਨ 'ਚ ਗੱਲ ਆਈ, ਮੈਂ ਕਿਹਾ ਯਾਰ ਵੀ ਬੋਤਲ ਤਾਂ ਹੈਗੀ ਆ, ਠੀਕ ਹੈ ਜੀ, ਮਾਫੀ ਚਾਹੁੰਦਾ ਵਾਂ ਵੀ ਚਲੋ ਨਸ਼ਿਆਂ ਤੋਂ ਗੁਰੇਜ਼ ਕਰਨਾ ਚਾਹੀਦਾ, ਆਪਾਂ ਕੋਈ ਵੀ ਨਸ਼ੇ ਦੇ ਹੱਕ 'ਚ ਨਹੀਂ ਹੈਗੇ। ਤਾਂ ਮੇਰੇ ਮਨ 'ਚ ਆਇਆ ਵੀ ਚਲੋ ਜਦੋਂ ਖਾਂਦੇ ਪੀਂਦੇ ਸੀਗੇ ਜਦੋਂ ਇਹਨਾਂ ਚੀਜ਼ਾਂ ਨਾਲ ਜ਼ਿਆਦਾ ਲਗਾਅ ਹੁੰਦਾ। ਮੈਂ ਕਿਹਾ ਵੀ ਨਾਲ ਮਤਲਬ ਵੀ ਚਿਕਨ ਖਾਣਾ ਚਾਹੀਦਾ ਜੀ। ਤਾਂ ਮੈਂ ਦੱਸਦਾ ਕਰਾਮਾਤ ਕੀ ਹੁੰਦੀ ਹੈ, ਜਿਹੜੇ ਬੰਦੇ ਕਹਿੰਦੇ ਕਰਾਮਾਤ ਨਹੀਂ ਹੁੰਦੀ ਹੈਗੀ। ਚਲੋ ਜੀ, ਮੈਂ ਜੀ ਚਿਕਨ ਲੈ ਗਿਆ, ਮੈਂ ਅਤੇ ਮੇਰਾ ਬਾਪੂ ਦੋਏ ਅਸੀਂ ਪਿਓ ਪੁੱਤ ਭਾਈ ਸ਼ਾਮ ਨੂੰ ਪੈਗ ਲਾਉਣ ਲੱਗ ਗਏ, ਚਿਕਨ ਖਾਣ ਲੱਗ ਗਏ। ਤਾਂ ਮੈਨੂੰ ਹਾਲਾਂਕਿ ਮਨਾ ਵੀ ਕਰਿਆ ਬਾਪੂ ਨੇ, ਸ਼ਾਇਦ ਉਹਨੇ ਨਹੀਂ ਸੀ ਖਾਧਾ, ਮੇਰੇ ਖਿਆਲ 'ਚ ਨਹੀਂ ਖਾਇਆ ਹੈਗਾ, ਹੁਣ ਗੱਲ ਪੁਰਾਣੀ ਹੁਣ ਮੇਰੇ ਦਿਮਾਗ 'ਚ ਨਹੀਂ। ਉਹਨੇ ਮਤਲਬ ਵੀ ਨਹੀਂ ਖਾਇਆ, ਮੈਂ ਖਾਇਆ ਜੀ, ਮੇਰੇ ਤਾਂ ਯਾਦ ਮੈਂ ਖਾਇਆ। ਚਲੋ ਜੀ, ਆਪਦਾ ਬੋਤਲ ਜੀ ਅਸੀਂ ਖਤਮ ਕਰਤੀ। ਤੁਸੀਂ ਲਾ ਲਓ ਵੀ ਉਸੇ ਰਾਤ ਹੀ ਤੜਕੇ ਸਵੇਰੇ ਸਾਝਰੇ 3-4 ਵਜੇ ਮੈਨੂੰ ਇੰਨਾ ਬੁਖਾਰ ਚੜ੍ਹਿਆ ਜੀ, ਇੰਨਾ ਇੰਨਾ ਬੁਖਾਰ ਚੜ੍ਹਿਆ, ਮੈਂ ਕਹਿੰਦਾ ਜੀ 8 ਦਿਨ ਮੇਰੀ ਇੰਨੀ ਬੁਰੀ ਹਾਲਤ ਹੋ ਗਈ, ਮੈਂ ਖੜ੍ਹਨ ਤੋਂ ਤੁਰਨ ਤੋਂ ਵੀ ਮਜਬੂਰ ਹੋ ਗਿਆ। ਬਹੁਤ ਡਾਕਟਰਾਂ ਕੋਲੇ ਭੱਜ ਨੱਠ ਕਰੀ। ਤਾਂ ਜਦ 2-3 ਦਿਨ ਮਤਲਬ ਵੀ ਬਹੁਤ ਜ਼ਿਆਦਾ ਤੰਗੀ ਕੱਟੀ, ਹਫ਼ਤਾ ਹੀ ਬਿਮਾਰ ਰਿਹਾ। ਤਾਂ ਮੈਂ ਜੀ ਬਾਪੂ ਨੂੰ ਕਿਹਾ, ਬਾਪੂ ਮੈਨੂੰ ਕਹਿੰਦਾ ਵੀ ਯਾਰ ਆਪਣੇ ਤੋਂ ਇੱਕ ਭੁੱਲ ਹੋ ਗਈ। ਮੈਂ ਕਿਹਾ ਕੀ? ਕਹਿੰਦਾ ਵੀ ਉਹ ਬਾਬਾ ਜੀ ਤੋਂ ਬੋਤਲ ਲਿਆਏ ਸੀ। ਮੈਂ ਕਿਹਾ ਹਾਂ। ਕਹਿੰਦਾ ਤੈਨੂੰ ਮੀਟ ਨਹੀਂ ਸੀ ਨਾਲ ਖਾਣਾ ਚਾਹੀਦਾ, ਤੂੰ ਮੀਟ ਖਾਧਾ, ਵੀ ਤੇਰੇ ਤੋਂ ਭੁੱਲ ਹੋਈ ਹੈ।
ਚਲੋ ਜੀ, ਉੱਥੇ ਬੈਠੇ ਬੈਠੇ ਬਾਬਾ ਜੀ ਦੇ ਚਰਨਾਂ 'ਚ ਅਰਦਾਸ ਕੀਤੀ ਵੀ ਬਾਬਾ ਜੀ ਭੁੱਲ ਹੋ ਗਈ, ਤੁਹਾਡੇ ਬੱਚੇ ਆ ਵੀ ਮਾਫ ਕਰਿਓ। ਚਲੋ ਬੋਤਲ ਸੁੱਖੀ ਵੀ ਬਾਬਾ ਜੀ ਤੁਹਾਡੇ ਦਰ 'ਤੇ ਮੱਥਾ ਟੇਕ ਕੇ ਜਾਵਾਂਗੇ, ਬੋਤਲ ਚੜ੍ਹਾ ਕੇ ਜਾਵਾਂਗੇ, ਵੀ ਕਿਰਪਾ ਕਰੋ, ਵੀ ਤੰਦਰੁਸਤ ਕਰੋ। ਚਲੋ ਜੀ, ਫਰਕ ਪੈਣਾ ਸ਼ੁਰੂ ਹੋ ਗਿਆ, ਠੀਕ ਹੋ ਗਏ ਜੀ। ਫਿਰ ਬਾਬਾ ਜੀ ਦੇ ਦਰ 'ਤੇ ਜਾ ਕੇ ਬੋਤਲ ਚੜ੍ਹਾ ਕੇ ਆਏ, ਮੱਥਾ ਟੇਕ ਕੇ ਆਏ, ਭੁੱਲ ਬਖਸ਼ਾ ਕੇ ਆਏ ਜੀ। ਜਿਹੜੇ ਬੰਦੇ ਮਤਲਬ ਵੀ ਸ਼ੰਕਾ ਕਰਦੇ ਨੇ, ਚਾਹੇ ਮਤਲਬ ਵੀ ਬਾਬਾ ਬੁੱਧ ਦਾਸ ਜੀ ਨੇ ਜਾਂ ਬਾਬਾ ਮਸਤ ਰਾਮ ਜੀ ਨੇ, ਠੀਕ ਹੈ ਜੀ, ਇਹ ਰੱਬ ਦੇ ਨਾਮ ਦੇ ਵਿੱਚ ਰੰਗੀਆਂ ਹੋਈਆਂ ਰੂਹਾਂ ਨੇ ਜੀ, ਠੀਕ ਹੈ। ਜਿਹੜੇ ਮਤਲਬ ਵੀ ਬੰਦੇ ਕਈ ਕਹਿੰਦੇ ਨੇ ਉੱਥੇ ਸ਼ਰਾਬ ਚੜ੍ਹਦੀ ਹੈ ਜੀ, ਉਹ ਪਰਮਾਤਮਾ ਦੇ ਭਾਣੇ ਵਿੱਚ ਰਹਿਣੇ ਵਾਲੇ ਮਹਾਂਪੁਰਸ਼ ਸੀਗੇ ਜੀ, ਉਹਨਾਂ ਦੀਆਂ ਉਹੀ ਜਾਣਦੇ ਨੇ, ਠੀਕ ਹੈ। ਕਦੇ ਵੀ ਕਿਸੇ ਸਾਧੂ ਸੰਤ ਮਹਾਤਮਾ ਦੀ ਨਿੰਦਿਆ ਨਹੀਂ ਕਰਨੀ ਚਾਹੀਦੀ। ਸਾਧੂ ਸੰਤ ਮਹਾਤਮਾ ਇੱਕ ਜਨਮ ਨਹੀਂ, ਪਤਾ ਨਹੀਂ ਕਿੰਨੇ ਕਿੰਨੇ ਜਨਮਾਂ ਦੀ ਤਪੱਸਿਆ ਕਰਕੇ ਫਿਰ ਪ੍ਰਗਟ ਹੁੰਦੇ ਨੇ ਜੀ। ਲੋਕਾਂ ਨੂੰ ਸਿੱਧੇ ਰਾਹੇ ਪਾਉਣ ਵਾਸਤੇ ਕਿੰਨੇ ਕਿੰਨੇ ਜਨਮ ਤਪੱਸਿਆ ਕਰਕੇ ਆਉਂਦੇ ਨੇ ਜੀ ਉਹ, ਠੀਕ ਹੈ। ਸਾਧੂ ਸੰਤ ਮਹਾਤਮਾ ਦੀ ਕਦੇ ਨਿੰਦਿਆ ਨਹੀਂ ਕਰਨੀ ਚਾਹੀਦੀ ਜੀ। ਭੁੱਲ ਚੁੱਕ ਮਾਫ ਕਰਿਓ ਜੀ, ਵੀਡੀਓ ਨੂੰ ਸ਼ੇਅਰ ਤੇ ਲਾਈਕ ਕਰਿਓ ਜੀ। ਮੈਨੂੰ ਕਈ ਵਾਰ ਤਾਂ ਕਮੈਂਟ ਦੇਖ ਕੇ ਵੀ ਥੱਲੇ ਹਾਸਾ ਆਉਂਦਾ ਜੀ। ਚਲੋ ਅਸੀਂ ਜੀ ਹੁਣ ਲਾ ਲਓ ਵੀ ਬਾਹਰ ਰਹਿੰਦੇ ਹਾਂ ਗੱਡੀਆਂ 'ਤੇ, ਠੀਕ ਹੈ ਜੀ, ਜਿਵੇਂ ਦੇ ਕੱਪੜੇ ਮਿਲਦੇ ਆ ਪਾ ਲੈਂਦੇ ਹਾਂ, ਕਿਉਂਕਿ ਬਾਹਰ ਤੁਹਾਨੂੰ ਪਤਾ ਜੀ ਬਾਹਰ ਟਾਈਮ ਟੂਮ ਨਹੀਂ ਲੱਗਦਾ ਹੈਗਾ। ਇੱਕ ਵੀਰ ਨੇ ਕਮੈਂਟ ਕਰਿਆ, ਕਹਿੰਦਾ ਵੀ ਇਸ ਬੰਦੇ ਕੋਲੇ ਇਹੀ ਕੱਪੜੇ ਨੇ, ਇਹੀ ਕੋਟੀ, ਇਹੀ ਪਰਨਾ ਹੈ, ਭਰਾਵਾ ਤੂੰ ਲੈ ਕੇ ਦੇ ਦੇ, ਠੀਕ ਹੈ, ਨਹੀਂ ਤੈਨੂੰ ਬਾਹਲਾ ਲੱਗਦਾ ਤੂੰ ਲੈ ਕੇ ਦੇ ਦੇ। ਕਿਉਂਕਿ ਜਦੋਂ ਦੇਖੋ ਜੀ ਕੱਪੜਿਆਂ ਦੀ ਗੱਲ ਨਹੀਂ ਹੁੰਦੀ, ਜਦੋਂ ਬੰਦਾ ਘਰੇ ਹੁੰਦਾ ਹਰੇਕ ਬੰਦਾ ਆਪਣੀ ਟੌਰ 'ਚ ਰਹਿੰਦਾ, ਜਦੋਂ ਬਾਹਰ ਰਹਿੰਦੇ ਹਾਂ, ਠੀਕ ਹੈ ਜੀ, ਠੰਡ ਦਾ ਟਾਈਮ ਹੈ, ਕਿਵੇਂ ਟਾਈਮ ਕੱਟਣਾ ਪੈਂਦਾ ਜੀ। ਕੱਪੜੇ ਵੀ ਉਨੇ ਕੁ ਚੱਕ ਕੇ ਲਿਆਈਦੇ ਨੇ, ਕਈ ਵਾਰ ਦਿਨ ਵੱਧ ਲੱਗ ਜਾਂਦੇ ਨੇ, ਠੀਕ ਹੈ ਜੀ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਜੀ, ਲਾਈਕ ਕਰ ਦਿਆ ਕਰੋ, ਕਮੈਂਟ ਕਰਿਓ ਜੀ। ਧੰਨਵਾਦ ਜੀ।